मुस्कुराइए, आप Kapurthala में हैं।
ਹੈ, ਬਹੁਤ ਬੁਰਾ ਇਸ ਵੇਲੇ ਹਾਲ ਆ। ਮਤਲਬ ਦੁੱਖ ਲੱਗਦਾ ਕਿ ਯਾਰ ਮਹਾਰਾਜ ਦੀ ਜੇ ਕਿਤੇ ਰੂਹ ਹੁੰਦੀ ਹੋਊਗੀ ਤੇ ਉਹ ਕੀ ਸੋਚਦੇ ਹੋਣਗੇ ਕਿ ਮੈਂ ਕਿੱਦਾਂ ਦਾ ਛੱਡ ਕੇ ਗਿਆ। ਬ੍ਰਿਗੇਡੀਅਰ ਸੁਖਜੀਤ ਅੱਜ ਵੀ ਹੈਗੇ ਆ, ਪਤਾ ਨਹੀਂ ਉਹ ਕਿਸੇ ਵੇਲੇ ਨਿਕਲਦੇ ਹੋਣਗੇ ਤੇ ਅੱਖ ਅਥਰੂ ਤਾਂ ਜ਼ਰੂਰ ਉਹਨਾਂ ਦੀਆਂ ਅੱਖਾਂ 'ਚੋਂ ਆਉਂਦੇ ਹੋਣਗੇ।
News nine Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸੰਜੀਵ ਸ਼ਰਮਾ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਕਿ News nine Punjab ਵੱਲੋਂ Kapurthala ਦੇ ਹਾਲਾਤ ਜੋ Paris Of Punjab ਤੋਂ ਹੁਣ ਤੱਕ ਦਾ ਸਫ਼ਰ ਸੀ ਤੁਹਾਡੇ ਨਾਲ ਸਾਂਝਾ ਕੀਤਾ ਗਿਆ, ਲੇਕਿਨ ਅੱਜ ਦੇ ਹਾਲਾਤ ਜੋ ਅਸੀਂ ਤੁਹਾਨੂੰ Kapurthala ਦੇ ਦਿਖਾਉਣ ਜਾ ਰਹੇ ਹਾਂ, ਲੱਗਦਾ ਨਹੀਂ ਕਿ ਸਾਨੂੰ Kapurthala ਪ੍ਰਸ਼ਾਸਨ ਦੇ ਨਾਲ ਜਾਂ Kapurthala ਦੀ ਕਿਸੇ ਵੀ ਰਾਜਨੀਤਿਕ ਧਿਰ ਨਾਲ ਕੋਈ ਗਿਲਾ ਰਹਿ ਗਿਆ ਹੋਵੇ, ਕਿਉਂਕਿ Paris Of Punjab ਦੇ ਨਿਰਮਾਤਾ ਜਿਹੜੇ ਨੇ Maharaja Jagtjit Singh ਦੇ ਪੁਰਖਿਆਂ ਵੱਲੋਂ ਜੋ Kapurthala ਵਸਾਇਆ, ਲੇਕਿਨ ਅੱਜ ਉਹੋ ਹੀ ਮਹਾਰਾਜਾ ਰਣਧੀਰ ਸਿੰਘ ਦੇ ਬੁੱਤ ਦੀ ਜੋ ਦੁਰਦਸ਼ਾ ਤੁਹਾਨੂੰ ਅਸੀਂ ਦਿਖਾਵਾਂਗੇ, Kapurthala ਨਾਲ ਪਿਆਰ ਕਰਨ ਵਾਲੇ ਲੋਕ ਉਸ ਨੂੰ ਦੇਖ ਕੇ ਦੰਗ ਰਹਿ ਜਾਣਗੇ ਕਿ ਮਹਾਰਾਜਾ ਸਾਹਿਬ ਅਸੀਂ ਕੀ Kapurthala ਨੂੰ ਬਚਾਵਾਂਗੇ, ਕਿਉਂਕਿ ਜੇ ਮਹਾਰਾਜਾ ਸਾਹਿਬ ਦੇ ਬੁੱਤ ਦੀ ਇਹ ਦੁਰਦਸ਼ਾ ਤੇ ਬਾਕੀ Kapurthala ਬਚਾਉਣਾ ਕਿੰਨਾ ਕੁ ਸੌਖਾ ਪਿਆ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਉੱਘੇ ਸਮਾਜ ਸੇਵੀ ਸਰਦਾਰ ਗੁਰਦੀਪ ਸਿੰਘ ਬਾਂਸਲ, ਜੋ ਕਿ ਸਾਬਕਾ ਚੀਫ ਇੰਜੀਨੀਅਰ ਇਰੀਗੇਸ਼ਨ ਡਿਪਾਰਟਮੈਂਟ ਤੋਂ ਰਿਟਾਇਰ ਨੇ। ਬਾਂਸਲ ਸਾਹਿਬ, ਤਾਂ ਦੇਖਦੇ ਹੋ ਬਾਂਸਲ ਸਾਹਿਬ ਜੋ Kapurthala ਦੇ ਹਾਲਾਤ ਨੇ, ਜੋ ਮਹਾਰਾਜਾ ਰਣਧੀਰ ਸਿੰਘ ਦੀ ਦੇ ਬੁੱਤ ਦੀ ਦੁਰਦਸ਼ਾ ਹੋ ਰਹੀ ਹੈ?
ਗੁਮਨਾਮੀ 'ਚ ਚਲੇ ਗਿਆ ਹੈ ਸਾਰਾ ਸੈਟਅਪ। ਪਹਿਲੀ ਸਾਡਾ ਫੇਜ਼ ਇਹ ਸੀ ਵੀ ਅਸੀਂ ਇਹਦੀਆਂ ਹਿਸਟੋਰੀਕਲ ਬਿਲਡਿੰਗਸ, ਹਿਸਟੋਰੀਕਲ ਗਾਥਾਵਾਂ ਨੂੰ ਉਜਾਗਰ ਕਰੀਏ, ਲੋਕਾਂ ਤੱਕ ਪਹੁੰਚਾਈਏ ਵੀ ਜਿਹੜਾ ਇਹ ਗੁੰਮਨਾਮ ਸ਼ਹਿਰ ਹੋ ਗਿਆ ਜਾਂ ਗੁੰਮਨਾਮ ਰਿਆਸਤ ਹੋ ਗਈ, ਉਹ ਲੋਕਾਂ ਤੱਕ ਰਿਵਾਈਵ ਹੋਵੇ ਵੀ ਇੱਥੇ ਹੈ ਕੀ ਹੈ। ਦੇਖੋ, ਕ੍ਰਾਸ ਕੰਟਰੀ ਤੁਸੀਂ ਪੰਜਾਬ ਜਾਓ, ਤੁਹਾਨੂੰ ਕਪੂਰਥਲੇ ਦੇ ਕੋਈ ਬੋਰਡ ਨਹੀਂ ਲੱਭਦੇ, ਪਰ ਜੋ ਅੱਜ ਤੁਸੀਂ ਅਸੀਂ ਖੜ੍ਹੇ ਦੇਖ ਕੇ ਆਏ ਹਾਂ ਮਹਾਰਾਜਾ ਰਣਧੀਰ ਸਿੰਘ ਉਹਨਾਂ ਦੇ ਬੁੱਤ ਦੀ ਹਾਲਤ, ਇਹ ਇੱਥੋਂ ਦੇ ਆਰਕੀਟੈਕਟ ਜਿਹੜੇ ਸੀ Maharaja Jagtjit Singh ਸੀ। ਇਹ Maharaja Jagtjit Singh ਉਹਨਾਂ ਦੇ ਪੁਰਖੇ ਮਹਾਰਾਜਾ ਰਣਧੀਰ ਸਿੰਘ ਉਹਨਾਂ ਦਾ। ਦੇਖੋ, ਤੁਸੀਂ ਦੇਖੋਗੇ ਬਹੁਤੀਆਂ ਬਿਲਡਿੰਗਾਂ ਦਾ ਨਾਂ ਜਾਂ ਰਣਧੀਰ ਸਿੰਘ, ਰਣਧੀਰ ਜਗਤਜੀਤ ਜਾਂ ਰਣਧੀਰ ਇਕੱਲਾ ਹੀ, ਜਿੱਦਾਂ ਰਣਧੀਰ ਕਾਲਜ, ਰਣਧੀਰ ਸਕੂਲ ਜਾਂ ਜਗਤਜੀਤ, ਬਾਕੀ ਸਭ ਬਿਲਡਿੰਗਾਂ ਦਾ Maharaja Jagtjit Singh ਨਾਂ ਦੇ 'ਤੇ ਸਥਾਪਿਤ ਹਨ। ਬੁੱਤ ਦੇ ਉੱਤੇ ਇੰਨੇ ਬੂਟੇ ਉੱਗ ਜਾਣੇ, ਘਾਹ। ਦੇਖੋ, ਦੋ ਹੀ ਚੀਜ਼ਾਂ ਆ, ਇੱਕ ਤੇ ਜੋ ਜ਼ਿਲ੍ਹੇ ਦੀ ਪ੍ਰਸ਼ਾਸਨ ਹੁੰਦੀ ਹੈ, ਡਿਪਟੀ ਕਮਿਸ਼ਨਰ ਆ, ਉਹ ਨੋਡਲ ਅਫਸਰ ਆ ਸਾਰੇ ਡਿਪਾਰਟਮੈਂਟਾਂ ਦਾ, ਉਹਦੇ ਧਿਆਨ 'ਚ ਕਿੱਦਾਂ ਨਹੀਂ ਆਉਂਦਾ ਜਾਂ ਡਿਪਾਰਟਮੈਂਟ ਨਹੀਂ ਲਿਆਂਦੇ। ਇੱਕ ਤੇ ਇੱਥੇ ਨਲਾਇਕੀ ਆ। ਨੰਬਰ ਦੋ, ਜਿਹੜੇ ਨੇਤਾਗਣ ਨੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਦਾ ਪਿਆਰ ਝਲਕਾਉਂਦਾ ਆ, ਕਿਉਂਕਿ ਉਹ ਦੇਖੋ ਕਿਸ ਨਜ਼ਰ ਨਾਲ ਸ਼ਹਿਰ ਦੇਖਦੇ ਆ।
ਅੱਜ ਤੇ ਹਾਲਤ ਇਹ ਹੈ ਕਿ ਵੀ ਹੁਣ ਤੇ ਲੱਗਦਾ ਵੀ ਆਪ ਹੀ ਇਕੱਠੇ ਹੋ ਕੇ ਹੰਬਲਾ ਮਾਰੀਏ। ਸਰਕਾਰ ਦੀ ਬਿਲਕੁਲ ਬੇਧਿਆਨੀ ਹੈ, ਬੇਰੁਖੀ ਆ ਸ਼ਹਿਰ ਬਾਰੇ, ਤੇ ਬਹੁਤ ਹੀ ਅਫਸੋਸਨਾਕ ਗੱਲ ਹੈ। ਦੇਖੋ, ਜਿਹੜੇ ਇਨਟੈਕ ਵਾਲੇ ਲੱਗੇ ਹੋਏ ਆ ਬਿਲਡਿੰਗਾਂ, ਉਹਨਾਂ ਨੇ ਸ਼ੁਰੂ ਤੇ ਕੀਤੀਆਂ, ਪਰ ਬਹੁਤ ਹੀ ਕੀੜੀ ਦੀ ਚਾਲ ਨਾਲ ਇਹ ਬਿਲਡਿੰਗਾਂ ਰਿਪੇਅਰ ਹੋ ਰਹੀ ਆ। ਸਾਨੂੰ ਆਪ ਵੀ ਚਾਹੀਦਾ ਸੀ ਹਰ ਟੇਬਲ ਤੇ ਜਾ ਕੇ ਥੋੜ੍ਹਾ ਮੋਟਾ ਥਪਥਪਾਈਏ ਵੀ ਕੀ ਗੱਲ ਹੈ, ਕਿਉਂ ਬੇਰੁਖੀ ਹੈ ਸ਼ਹਿਰ ਬਾਰੇ।
ਹਾਂਜੀ ਸ਼ਰਮਾ ਜੀ, ਗੱਲ ਹੈਗੀ ਆ ਕਿ Kapurthala ਸਾਡਾ ਮਤਲਬ ਨਾ ਬੜਾ ਇੱਕ ਮਾਣ ਨਾਲ ਕਹਿੰਦੇ ਕਿ ਅਸੀਂ ਇੱਕ ਰਿਆਸਤੀ ਸ਼ਹਿਰ ਦੇ ਵਿੱਚ ਰਹਿੰਦੇ ਹਾਂ ਜਾਂ ਰਿਆਸਤੀ ਜ਼ਿਲ੍ਹੇ ਨਾਲ ਸੰਬੰਧ ਕਰਦੇ ਹਾਂ, ਇਹ ਸਾਡਾ ਮਾਣ ਵਾਲੀ ਗੱਲ ਹੈਗੀ ਆ। ਅਤੇ ਜਦੋਂ ਰਿਆਸਤ ਦੀ ਗੱਲ ਕਰਦੇ ਹਾਂ ਤਾਂ ਰਿਆਸਤ ਦਾ ਜਿਹੜਾ ਮਤਲਬ ਅਤੀਤ ਹੈਗਾ, ਜਿਹੜੀ ਰਾ- ਰਿਆਸਤ ਦੀ ਵਿਰਾਸਤ ਹੈਗੀ ਆ, ਉਸ ਵਿਰਾਸਤ ਦੇ ਜਿਹੜੇ ਰਾਜੇ ਮਹਾਰਾਜੇ ਰਹੇ ਹੈਗੇ ਆ, ਉਹਨਾਂ ਦੇ ਇੱਕ ਆਪਣਾ ਇੱਕ ਇਤਿਹਾਸ ਹੈਗਾ। ਅੱਜ ਸਾਡੇ ਕਪੂਰਥਲੇ ਦੀ ਪਛਾਣ ਹੈਗੀ ਆ ਕਿ ਸਾਡਾ ਜਿਹੜੇ ਉਹਨਾਂ ਰਾਜੇ ਮਹਾਰਾਜਿਆਂ ਦਾ ਮਤਲਬ ਇੱਕ ਬਹੁਤ ਹੀ ਮਤਲਬ ਮਾਣ ਮੱਤਾ ਇਤਿਹਾਸ ਹੈਗਾ। ਜੇ ਅਸੀਂ ਨਵਾਬ ਜੱਸਾ ਸਿੰਘ ਆਹਲੂਵਾਲੀਆ ਦੀ ਗੱਲ ਕਰਦੇ ਹਾਂ ਅਤੇ ਉਸ ਮਿਸਲ ਦੀ ਗੱਲ ਕਰਦੇ ਹਾਂ ਤਾਂ ਉਹ ਆਪਣੇ ਆਪ 'ਚ ਇਤਿਹਾਸ ਹੈਗਾ। ਜੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ, Maharaja Jagtjit Singh ਦੀ ਗੱਲ ਕਰਦੇ ਹਾਂ, ਤਾਂ ਉਹ ਵਰਕੇ ਫੋਲਿਆਂ ਪਤਾ ਲੱਗਦਾ ਕਿ ਉਹ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਣ ਵਾਲਾ ਇਤਿਹਾਸ ਹੈਗਾ। ਇਸੇ ਕਰਕੇ ਹੀ Kapurthala ਨੂੰ ਪੈਰਿਸ ਆਫ ਦਾ ਪੰਜਾਬ ਕਿਹਾ ਗਿਆ ਹੈਗਾ। ਔਰ Paris Of Punjab ਦੀ ਜਦੋਂ ਤਸਵੀਰ ਅੱਜ ਦੇਖਦੇ ਹਾਂ ਤੇ ਪਹਿਲੀ ਗੱਲ ਤਾਂ ਹੈਗੀ Kapurthala ਜਿੱਥੇ ਨਗਰ ਨਗਰ ਕੌਂਸਲ ਦਾ ਨਗਰ ਨਿਗਮ ਵੀ ਬਣਿਆ ਹੈਗਾ, ਤੇ ਲੇਕਿਨ ਕੂੜੇ ਦਾ ਮਤਲਬ ਢੇਰ ਬਣ ਗਿਆ, ਕੂੜੇ ਦਾ ਸ਼ਹਿਰ ਬਣ ਗਿਆ, ਇਹ ਵੀ ਗੱਲ ਹੈਗੀ ਆ। ਦੂਸਰੇ ਪਾਸੇ ਸਾਡੀ ਜਿਹੜੀ ਵਿਰਾਸਤ ਹੈਗੀ ਆ, ਹੈਰੀਟੇਜ ਡਿਪਾਰਟਮੈਂਟ ਵੱਲੋਂ ਅਸੀਂ ਇਹ ਸੁਣਿਆ ਹੈਗਾ ਅਖਬਾਰਾਂ ਰਾਹੀਂ, ਅਸੀਂ ਸੁਣਿਆ ਹੈਗਾ ਮਤਲਬ ਪਤਾ ਨਹੀਂ ਇਹਦੇ ਅਧਿਕਾਰੀਆਂ ਰਾਹੀਂ ਕਿ ਕਰੋੜਾਂ ਰੁਪਈਆ ਆਇਆ, ਪਰ ਮੈਨੂੰ ਕਿਤੇ ਲੱਗਾ ਦਿਖਾਈ ਨਹੀਂ ਦੇ ਰਿਹਾ। ਅਤੇ ਦੂਸਰੇ ਪਾਸੇ ਸਾਡੇ ਰਾਜਾ ਮਹਾਰਾਜਾ ਰਣਜੀਤ ਸਿੰਘ, ਸੋਰੀ ਰਣਧੀਰ ਸਿੰਘ ਦਾ ਮਤਲਬ ਇੱਕ ਬੁੱਤ ਲੱਗਾ ਹੈਗਾ ਉਹਨਾਂ ਦੇ ਘੋੜੇ 'ਤੇ ਸਵਾਰ ਬੈਠਿਆਂ ਦਾ, ਪੁਰਾਣੀਆਂ ਕਚਹਿਰੀਆਂ ਜਾਂ ਪੁਰਾਣਾ ਜਿਹੜਾ ਮਤਲਬ ਇਹਨਾਂ ਦਾ ਸੀਗਾ ਦਰਬਾਰ ਹਾਲ ਸੀਗਾ ਉਸਦੇ ਸਾਹਮਣੇ, ਅਤੇ ਦਰਬਾਰ ਸਾਹਮਣੇ ਜੋ ਬਹੁਤ ਵੱਡਾ ਲੱਗਾ ਹੋਵੇ, ਉਹ ਮਤਲਬ ਇੱਕ ਬੁੱਤ ਲੱਗਾ ਹੋਵੇ, ਅਤੇ ਉਹ ਬੁੱਤ ਦੇ ਆਸੇ-ਪਾਸੇ ਕੋਈ ਜ਼ਮਾਨਾ ਸੀਗਾ ਉਹਦਾ ਚਿਗਰਦਾ ਦੇਖਣ ਵਾਲਾ ਹੁੰਦਾ ਸੀਗਾ, ਉੱਥੇ ਫੁੱਲ ਲੱਗੇ ਹੁੰਦੇ ਸੀਗੇ, ਉਹਦੇ ਆਸੇ-ਪਾਸੇ ਰੰਗ ਕੀਤਾ ਹੁੰਦਾ ਸੀਗਾ, ਲੋਕ ਲੰਘਦੇ ਸੀ, ਲੋਕ ਮਾਣ ਕਰਦੇ ਸੀਗੇ। ਅਤੇ ਅੱਜ ਉਹ ਮਾਣ ਜਿਹੜਾ ਮੈਂ ਦੇਖਿਆ ਕਿ ਉਹ ਟੁੱਟ ਗਿਆ ਹੈਗਾ। ਸਰਕਾਰਾਂ ਆ ਗਈਆਂ, ਲੋਕਾਂ ਦੀਆਂ ਸਰਕਾਰਾਂ ਬਣੀਆਂ, ਲੋਕਾਂ ਦੀਆਂ ਸਰਕਾਰਾਂ ਬਣਨ ਤੋਂ ਬਾਅਦਾਂ ਵੀ ਲੋਕਾਂ ਦੀ ਸਰਕਾਰ ਕੋਈ ਨਹੀਂ ਬਣੀ। ਜਦੋਂ ਅਸੀਂ ਆਪਣੇ ਰਾਜੇ ਮਹਾਰਾਜਿਆਂ ਨੂੰ, ਆਪਣੀ ਵਿਰਾਸਤ ਨੂੰ ਨਹੀਂ ਸੰਭਾਲ ਸਕੇ ਤਾਂ ਉਦੋਂ ਬੜਾ ਦੁੱਖ ਲੱਗਦਾ। ਤੁਸੀਂ ਅੱਜ ਜਾ ਕੇ ਦੇਖੋ, ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਪੰਜਾਬ ਨੂੰ ਹਾਕ ਮਾਰਦਾ ਕਿ ਆ ਕੇ ਉਸ ਤੁਸੀਂ ਮਹਾਰਾਜਾ ਰਣਧੀਰ ਸਿੰਘ ਦੇ ਬੁੱਤ ਨੂੰ ਦੇਖੋ, ਆ ਕੇ ਬੁੱਤ ਦੀ ਤਸਵੀਰ ਦੇਖੋ, ਬੁੱਤ ਦੇ ਆਸੇ ਪਾਸੇ ਗੰਦ ਨੂੰ ਦੇਖੋ, ਜਾਂ ਦੇਖੋ ਕਿ ਉਹ ਅੱਜ ਦੇ ਜਿਹੜੀ ਮੌਜੂਦਾ ਸਰਕਾਰ ਦਾ ਚਿਹਰਾ ਸਾਹਮਣੇ ਆ ਰਿਹਾ ਹੈਗਾ ਕਿ ਮੌਜੂਦਾ ਸਰਕਾਰਾਂ ਜਾਂ ਮੌਜੂਦਾ ਜਿਹੜੇ ਮਤਲਬ ਹਾਲਾਤ ਹੈਗੇ ਆ ਉਹ ਕਿੰਨੇ ਭਿਅੰਕਰ ਹੋ ਚੁੱਕੇ ਆ। ਅਸੀਂ ਰੋਜ਼ ਸੁਣਦੇ ਹਾਂ ਗੱਪਾਂ ਵੀ ਅਸੀਂ ਕਪੂਰਥਲੇ ਨੂੰ ਆਹ ਕਰ ਲਿਆ, ਕਪੂਰਥਲੇ ਨੂੰ ਆਹ, ਸਾਡੀ ਵਿਰਾਸਤ ਕਿੱਥੇ ਗਈ ਹੈਗੀ ਆ? ਜਿਹੜੀ ਸਾਡੀ ਕਪੂਰਥਲੇ ਵਿਰਾਸਤ ਆ, ਜਿਹਤੇ ਅਸੀਂ ਮਾਣ ਕਰਦੇ ਸੀ ਉਸ ਰਿਆਸਤ ਦੇ ਵਾਸਤੇ, ਉਹ ਕਿਉਂ ਗੁੰਮ ਹੋ ਗਈ ਹੈਗੀ ਆ? ਇਹ ਇੱਕ ਬੜੇ ਸਵਾਲ ਖੜ੍ਹੇ ਕਰਦੇ ਨੇ। ਆਓ ਸੰਭਾਲੀਏ। ਜੇ ਅਸੀਂ ਕਪੂਰਥਲੇ ਦੇ ਜੰਮਪਲ ਹੈਗੇ ਹਾਂ, ਜੇ ਅਸੀਂ ਰਿਆਸਤ ਦੇ ਜੰਮਪਲ ਹੈਗੇ ਹਾਂ, ਜੇ ਅਸੀਂ ਰਿਆਸਤ ਨੂੰ ਮੁਹੱਬਤ ਕਰਦੇ ਹੈਗੇ ਹਾਂ, ਤੇ ਰਿਆਸਤ ਦੇ ਵਾਰਸ ਵੀ ਬਣੋ। ਔਰ ਰਿਆਸਤ ਦੇ ਵਾਰਸ ਬਣ ਕੇ ਅਸੀਂ ਘੱਟੋ ਘੱਟ ਜਿਹੜੀਆਂ ਸਰਕਾਰਾਂ, ਮੌਕੇ ਦੀਆਂ ਸਰਕਾਰਾਂ, ਉਹਨਾਂ ਨੂੰ ਮਤਲਬ ਇੱਕ ਸਵਾਲ 'ਤੇ ਖੜ੍ਹੇ ਕਰ ਸਕੀਏ ਵੀ ਤੁਸੀਂ ਕਿੱਥੇ ਸੌਂ ਗਏ ਹੋ। ਅੱਜ ਮੈਨੂੰ ਲੱਗਦਾ ਕਿ ਵਾਰਸ ਕਪੂਰਥਲੇ ਦੇ ਉਸ ਰਿਆਸਤ ਦੇ ਖਤਮ ਹੋ ਗਏ ਆ। ਮੈਨੂੰ ਲੱਗਦਾ ਕਿ ਬਾਹਰੋਂ ਲੋਕ ਆ ਕੇ ਵਸ ਗਏ ਹੈਗੇ ਜਿਹਨਾਂ ਨੂੰ ਪਤਾ ਹੀ ਨਹੀਂ ਸੀ ਸਾਡੀ ਰਿਆਸਤ ਬਾਰੇ।